ਲਗਾਤਾਰ ਹੁੰਦੀ ਸੀ ਬੇਬੀ ਬਲੇਸਿੰਗ ਲਈ। ਅੱਛਾ, ਤੁਹਾਡੀ ਕੀ ਗਵਾਹੀ ਹੈ?
ਸਾਡੀ ਇਹ ਗਵਾਹੀ ਹੈ ਕਿ ਜਦੋਂ ਅਸੀਂ ਪਹਿਲੀ ਵਾਰ ਗਏ ਮਿਲੇ ਉਹਨਾਂ ਨੂੰ, ਪਹਿਲਾਂ ਸਾਨੂੰ ਕਹਿੰਦੇ ਕਾਰਡ ਬਣਾਇਆ ਜੇ, ਇੱਥੇ ਬਣਾ ਲਿਆ। ਕਹਿੰਦੇ ਪੰਜਾਹ ਹਜ਼ਾਰ ਦਾ ਪਹਿਲਾਂ ਬੀਜ ਬੋਝਿਆ, ਕਿ ਉਹ ਵੀ ਬੀਜ ਦਿੱਤਾ। ਫਿਰ ਸਾਡੇ ਤੇ ਪ੍ਰੇ ਕੀਤੀ ਉਹਨਾਂ।
ਮਤਲਬ ਬੇਬੀ ਬਲੇਸਿੰਗ ਲਈ ਗਏ ਤੇ ਪਹਿਲਾਂ ਪੰਜਾਹ ਹਜ਼ਾਰ ਰੁਪਏ ਦਾ ਬੀਜ ਬੋਵੋ।
ਹਾਂਜੀ। ਹਾਂਜੀ।
ਚਲੋ ਜੀ।
ਉਹ ਤੋਂ ਪਹਿਲਾਂ ਕਾਰਡ ਬਣਾਇਆ ਜੀ ਪੰਦਰਾਂ ਸੌ ਰੁਪਏ ਦਾ ਲੇ ਹੈਂਡ ਕਰਨ ਵਾਸਤੇ।
उस कार्ड से तुम्हारा ले हैंड होगा, क्योंकि
ਹਾਂਜੀ।
ਓਹੋ, ਉਹੀ ਗੱਲ ਦੱਸ ਰਿਹਾ ਸੀ ਅੱਜ ਫਾਦਰ ਸਾਹਿਬ ਕਿ ਪਹਿਲਾਂ ਪਤਾ ਲਵਾ ਲੈਣਾ ਵੀ ਇਹ ਇਹ ਕੰਮ ਕੀ ਕਰਦੇ ਆ ਤੁਸੀਂ। ਪਤਾ ਲੱਗ ਗਿਆ ਫੌਜੀ, ਤੇ ਚਲੋ ਫਿਰ ਉਹਨੂੰ ਲੱਗੀ ਇਹ ਆਏ ਹੈਗੇ ਆ ਫੌਜ, ਉਹਨੂੰ ਲੱਗ ਗਈ ਮੌਜ ਹੈ।
ਤੇ ਲੱਗ ਗਈ ਮੌਜ।
ਪੰਜਾਹ ਹਜ਼ਾਰ ਰੁਪਈਆ ਪਹਿਲਾਂ ਜਮ੍ਹਾਂ ਕਰਾਓ, ਪਹਿਲਾਂ ਪੰਦਰਾਂ ਸੌ ਫਿਰ ਪੰਜਾਹ ਹਜ਼ਾਰ।
ਹਾਂਜੀ।
वो कार्ड की बात कर रहे हैं यहाँ, हजार रुपए पंद्रह सौ का कार्ड बनाते हैं। हाँ बनाते हैं, लाइव में बोल रहा हूं, बनाते हैं।
ਇੱਕੇ ਦਿਨ ਹੀ ਲੇ ਹੈਂਡ ਹੋਇਆ ਤੇ ਕੋਈ ਕੋਈ ਹੋਇਆ ਬਦਲਾਅ?
ਬਿਜ਼ਨਸ ਉੱਥੇ ਹੀ ਖੋਲ ਲੇ, ਚਰਚ ਦੇ ਵਿੱਚ ਹੀ।
ਹੀਲਿੰਗ ਦਾ ਤੇ ਇੱਕ ਮਾਸਾ ਵੀ ਫਰਕ ਨਹੀਂ ਪਿਆ, ਪਰ ਇੰਨਾ ਕੁ ਜ਼ਿਆਦਾ ਸੀ ਜਿੱਦਣ ਮੇਰੀ ਜ਼ਿਆਦਾ ਹਾਲਤ ਮੰਦੀ ਸੀ, ਇਹਨਾਂ ਵੀ ਆ ਵਿੱਚ ਜਿਹੜੇ ਨੰਬਰ ਲਿਖੇ ਨਾ ਕਾਰਡ ਦੇ, ਵੀ ਕਾਰਡ ਪ੍ਰੇਅਰ ਕਰਾ ਲਓ।
ਹਾਂ,
ਅਸੀਂ ਪਤਾ ਨਹੀਂ ਕਿੰਨਿਆਂ ਕੁ ਨੂੰ ਫੋਨ ਲਾਇਆ, ਸਾਡਾ ਇੱਕ ਨਹੀਂ ਫੋਨ ਅਟੈਂਡ ਕੀਤਾ ਉਹਨਾਂ।
ਓਹੋ,
ਨੰਬਰ ਢੇਰ ਸਾਰੇ ਦਿੱਤੇ, ਚੱਕਿਆ ਇੱਕ ਵੀ ਨਹੀਂ।
ਹਾਂਜੀ। ਫਿਰ ਉਹ ਤੋਂ ਬਾਅਦ ਸਾਡੇ ਕੋਲ ਅਸੀਂ ਸੋਲਾਂ ਹਜ਼ਾਰ ਇੱਕ ਦਿਨ ਜਿਵੇਂ ਬੀਜ ਬੋਝਿਆ, ਅਗਲੇ ਦਿਨ ਹੀ ਫੇਰ ਗਏ, ਅਗਲੇ ਦਿਨ ਸਾਨੂੰ ਫੇਰ ਪੰਜਾਹ ਹਜ਼ਾਰ ਸੇਵਾ ਲਾਤੀ।
ਅਗਲੇ
ਅਸੀਂ ਚੈਨ ਗਹਿਣੇ ਪਾ ਕੇ ਤੇ ਫੇਰ
ਪਹਿਲਾ ਵੱਡਾ ਦਿਨ। ਹਾਂਜੀ।
ਦੂਜੇ ਦਿਨ ਹੀ।
ਕੀ ਗਹਿਣੇ ਪਾ ਕੇ?
ਚੈਨ ਗਏ
ਸੋਨੇ ਦੀ ਚੈਨ
ਸੋਨੇ ਦੀ ਚੇਨ ਗਹਿਣੇ ਪਾ ਕੇ
ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਰੁਪਇਆ ਦਿੱਤਾ ਸੀ।
ਪੰਜਾਹ ਹਜ਼ਾਰ ਰੁਪਇਆ ਦਿੱਤਾ।
ਹਾਂਜੀ।
ਦੱਸੋ,
ਉਹ ਕਿੱਥੇ ਭਰੋਗੇ?
ਸੰਤ ਜੀ, ਇਹ ਜਦੋਂ ਲੇ ਹੈਂਡ ਕਰਵਾ ਕੇ ਆਉਂਦੇ ਸੀ, ਇਹ ਉਹ ਤੋਂ ਜ਼ਿਆਦੀ ਇਹਨਾਂ ਦੀ ਤਬੀਅਤ ਵਿਗੜ ਜਾਂਦੀ ਸੀ, ਗੱਡੀ 'ਚ ਪਾ ਕੇ ਘਰੇ ਲੈ ਕੇ ਆਉਂਦੇ ਸੀ ਇਹਨਾਂ ਨੂੰ।
ਥੱਲੇ ਡਿੱਗ ਐੜਾ ਐੜਾ ਮਾਸ ਮੇਰੇ ਅੰਦਰੋਂ ਡਿੱਗਦਾ ਹੁੰਦਾ।
ਓਹੋ, ਕਿੱਦਾਂ ਦਿਲ ਰੋਂਦਾ ਹੈਗਾ, ਕਿੱਦਾਂ ਦਾ ਲੱਗਦਾ ਸੀ ਤੁਹਾਨੂੰ ਜਿੱਦਾਂ
ਬਹੁਤ ਜ਼ਿਆਦਾ ਬੁਰਾ ਲੱਗਦਾ ਜੀ ਇਹ ਚੀਜ਼।
ਕੋਈ ਰਸਤਾ ਨਹੀਂ ਸੀ ਹੋਰ? ਤੇ ਫਿਰ
ਕੋਈ ਨਹੀਂ, ਸਾਨੂੰ ਪਤਾ ਨਹੀਂ ਵੀ ਸਾਨੂੰ ਰਸਤਾ ਲੱਭੂ।
ਕੋਈ ਰਸਤਾ ਨਹੀਂ।
ਸਾਨੂੰ ਇਹਨਾਂ ਨੂੰ ਇਹ ਵੀ ਮੇਰਾ ਬਸ ਪ੍ਰੇਮ ਹੀ ਇੰਨਾ ਜ਼ਿਆਦਾ ਇਹਨਾਂ ਸੰਤਾਂ ਨਾਲ ਵੀ ਪਾਸਟਰ ਨਾਲ, ਕਹਿੰਦੇ ਮੈਂ ਇੰਨਾ ਨਜ਼ਦੀਕ ਰਹਿਣਾ, ਮੈਂ ਉਹਨੂੰ ਛੱਡ ਨਹੀਂ ਸਕਦਾ ਵੀ।
ਹੂੰ ਹੂੰ
ਫਿਰ ਇੱਥੋਂ ਹਾਂਜੀ
ਉਹ ਮਤਲਬ ਪਾਸਟਰ ਜੀ ਜਿੱਥੇ ਵੀ ਜਾਂਦੇ ਸੀ, ਇਹਨਾਂ ਦੇ ਨਾਲ ਇਹਨਾਂ ਦੀ ਗੱਡੀ 'ਚ ਹੀ ਜਾਂਦੇ ਸੀ। ਪੈਟਰੋਲ ਵੀ ਇਹ ਖੁਦ ਆਪਣੇ
ਜਗ
ਨਹੀਂ, ਕੋਈ ਗੱਲ ਨਹੀਂ, ਇਹ ਕਰਨਾ ਵੀ ਚਾਹੀਦਾ।
ਪੈਸਿਆਂ ਦਾ।
ਅੱਜ ਆਪਾਂ ਜਿੱਦਾਂ ਉਹਨਾਂ ਦੀ ਬੁਰਾਈ ਨਹੀਂ ਕਰ ਰਹੇ, ਇਹ ਵੀ ਨਹੀਂ ਕਰ ਰਹੇ।
ਹਾਂਜੀ ਹਾਂਜੀ।
ਜਿੱਦਾਂ ਮੈਂ ਤੁਹਾਨੂੰ ਵਾਰ-ਵਾਰ ਦੱਸ ਰਿਹਾ ਭਾਈ, ਸੁਣਨ ਵਾਲੇ ਨੂੰ ਇਦਾਂ ਨਾ ਸਮਝ ਲਿਓ ਵੀ ਅੱਜ ਸਾਰੇ ਇਕੱਠੇ ਹੋ ਕੇ ਰਾਣੇ ਦੇ ਮਗਰ ਪੈ ਗਏ। ਅਸੀਂ ਉਹਦੇ ਮਗਰ ਨਹੀਂ ਪਏ, ਨਾ ਉਹਦੇ ਚਰਚ ਦੇ ਮਗਰ ਆ। ਸਿਰਫ ਇਹ ਗੱਲ ਹੈ ਕਿ ਸੱਚਾਈ ਨੂੰ ਮੰਨ ਕੇ ਕੰਨ ਫੜ ਕੇ ਰੱਬ ਅੱਗੇ ਤੇ ਕਵੇ ਕਿ ਨਹੀਂ ਵੀ ਅੱਜ ਤੋਂ ਬਾਅਦ ਕਾਰਡ ਬਣਾਉਣੇ ਬੰਦ, ਤੇ ਆਪ ਦਾ ਸਹੀ ਕੰਮ ਕਰੀ ਜਾਓ।
ਤੌਬਾ ਕਰੇ।
ਅਸੀਂ ਕੀ ਕਹਿਣਾ ਕਿਸੇ ਨੂੰ। ਔਰ
ਕੀ?
ਇੱਕ ਮਨੀਸ਼ੀ ਨੂੰ ਸੁੱਟਣ ਦੀ ਕੋਸ਼ਿਸ਼ ਕਰ ਰਹੇ ਹਾਂ, ਇੱਕ ਅਗਵੇ ਨੂੰ ਅਹ, ਝੂਠਾ ਠਹਿਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਪਰਮੇਸ਼ਰ ਦਾ ਦਾਸ ਆ ਜੋ।
ਇਹ ਵੀ ਉਹੀ ਵਿਚਾਰੇ ਦੱਸਦੇ ਪਏ ਆ ਕਿ ਐਜ ਏ ਸੇਵਕ, ਐਜ ਏ ਰੱਬ ਦਾ ਬੰਦਾ ਹੋਣ ਤੇ ਆਦਰ ਸਤਿਕਾਰ ਪੂਰਾ ਕਰਦੇ ਰਹੇ ਆ।
ਇਹਨਾਂ ਦਾ ਪ੍ਰੇਮ ਬੜਾ ਸੀ ਉਹਨਾਂ ਦੇ ਨਾਲ ਜਦੋਂ ਇਹ ਜਾਂਦੇ ਸੀ।
ਜਦੋਂ ਵੀ ਜਾ-
ਤੇ ਦੇਖੋ ਪ੍ਰੇਮ ਦਾ ਫਾਇਦਾ ਕਿੱਦਾਂ ਉਠਾਇਆ ਜਾ ਰਿਹਾ ਕਿ ਅੱਜ ਵੀ ਪੰਜਾਹ ਦੇ ਦਿਓ, ਕੱਲ ਨੂੰ ਵੀ ਪੰਜਾਹ ਦੇ ਦਿਓ। ਮਤਲਬ ਪ੍ਰੇਮ ਇੰਨਾ ਕੁ ਕੀਤਾ ਕਿ ਜਿੰਨਾ ਵੀ ਲੱਗਦਾ ਸੀ ਬੈਂਕ 'ਚ ਬੈਲੈਂਸ ਹੈ, ਉਹ ਹੌਲੀ ਹੌਲੀ
ਹਾਂਜੀ,
ਇੱਕ ਹਫ਼ਤੇ ਦਾ ਚਾਲੀ ਹਜ਼ਾਰ ਪੰਜਾਹ ਹਜ਼ਾਰ ਬੋਝਦੇ ਸੀ ਵੀ।
ਇੱਕ ਹਫ਼ਤੇ ਦਾ।
ਅਸੀਂ ਆਪਣੀ ਦੁਕਾਨ ਤੋਂ ਬਿਲਕੁਲ ਵਾਂਝੇ ਹੋ ਗਏ, ਕਿਉਂਕਿ ਜਿੱਥੇ ਸਾਡੀ ਪੰਦਰਾਂ ਹਜ਼ਾਰ ਇੱਕ ਦਿਨ ਦੀ ਸੇਲ ਸੀ, ਪੰਜਾਹ ਰੁਪਈਆਂ ਤੇ ਆ ਗਏ, ਕਿਉਂਕਿ ਸਾਰਾ ਅਸੀਂ ਬੀਜ ਹੀ ਬੋ ਦਿੰਦੇ।
ਓ ਹੋ ਹੋ, ਦੇਖੋ ਇਹ ਵਿਚਾਰੇ ਪ੍ਰੇਮ ਕਰਦੇ ਪਏ ਆ ਤੇ ਪ੍ਰੇਮ ਕਾਹਦੇ ਨਾਲ ਤੋਲਿਆ ਜਾ ਰਿਹਾ?
ਪੈਸੇ ਲੁੱਟ ਕੇ ਲੁੱਟ।
ਰੁਪਈਆਂ ਦੇ ਨਾਲ। ਸਕੀਮ ਬਣਾਈ ਹੈ ਕਿ ਚਲੋ ਬਈ
ਵੀਹ ਸੀਮੈਂਟ ਦੀਆਂ ਬੋਰੀਆਂ ਸਾਡੇ ਕੋਲ ਲਈਆਂ।
ਚਲੋ ਕੋਈ ਗੱਲ ਨਹੀਂ, ਜਿੱਦਾਂ ਆਪਾਂ ਜਾ ਰਹੇ ਹਾਂ ਭਵਨ, ਮੈਂ ਤੇ ਕਹਿੰਦਾ ਆਪਾਂ ਆਪਣਾ ਆਪ ਵਾਰਨ ਲਈ ਵੀ ਤਿਆਰ ਹਾਂ। ਪਰ ਕੀ ਕਹਿੰਦੇ ਨਾ ਅੰਮ੍ਰਿਤਸਰੀ ਆਪਣੇ ਕਿ ਜਦੋਂ ਤੁਸੀਂ ਆਓ ਤੇ ਅਸੀਂ ਮਰ ਮਰ ਜਾਈਏ, ਅਸੀਂ ਆਈਏ ਤੁਹਾਨੂੰ ਤਾਪ ਵੀ ਨਾ ਚੜੇ।
ਹਾਂ
ਏਦਾਂ ਤਾਂ ਨਹੀਂ ਨਾ ਹੋਣਾ ਚਾਹੀਦਾ ਕਿ ਤੁਸੀਂ ਤੇ ਆਪਣਾ ਆਪ ਵਾਰੀ ਜਾਂਦੇ ਆ
ਹਾਂਜੀ,
ਹਾਂਜੀ
ਤੇ ਅਗਲੇ ਨੇ ਟਿਕਟਿਕੀ ਲਗਾਈ ਆ ਕਿ ਚਾਲੀ ਏਦਾਂ ਆ, ਹੁਣ ਅਗਲੇ ਹਫਤੇ ਮਤਲਬ ਮਹੀਨੇ 'ਚ ਇਹਨਾਂ ਤੋਂ ਪੰਜ ਦਸ ਲੱਖ ਰੁਪਈਆ ਇਕੱਠਾ ਕਰਨਾ, ਪਰ ਉਹਦਾ ਫਲ ਕੋਈ ਨਹੀਂ ਮਿਲਿਆ।
ਹਾਂਜੀ।
ਕੋਈ ਨਹੀਂ ਮਿਲਿਆ।
ਮਹਾਅਭਿਸ਼ੇਕ 'ਚ ਫਿਰ ਤੁਸੀਂ ਕਿੱਦਾਂ ਆਏ? ਕਿੰਨੇ ਇਹਨਾਂ ਨੇ ਦੱਸਿਆ?
ਸਿਸਟਰ ਰੋਜੀ ਦੇ ਦੁਆਰਾ
ਹਾਂਜੀ, ਮੰਮਾ ਨੇ ਕਾਲ ਕੀਤੀ ਸੀ ਇਹਨਾਂ ਨੂੰ।
ਸਾਨੂੰ ਤੇ ਇੱਥੋਂ ਤੱਕ ਗਿਆ ਸੀ ਨਾ, ਜਦੋਂ ਸਾਨੂੰ ਆਖਿਆ ਨਾ ਵੀ ਉਹਨਾਂ ਨੂੰ ਪਤਾ ਲੱਗ ਗਿਆ ਚੱਲ ਗਏ, ਸਾਨੂੰ ਇਹ ਤੁਸੀਂ ਉਹਨਾਂ ਦਾ ਫੋਨ ਨਹੀਂ ਅਟੈਂਡ ਕਰਨਾ ਰੋਜੀ ਦਾ।
ਸਾਨੂੰ
ਅੱਛਾ,
ਫੋਨ ਨਹੀਂ ਅਟੈਂਡ ਕਰਨਾ, ਤੁਹਾਨੂੰ ਜਿੰਨਾ ਮਰਜ਼ੀ ਕਾਲ
ਹਾਂ, ਅਸੀਂ ਦੋ
ਗੱਲ ਗੱਲ ਕਾਹਦੀ ਹੈ ਕਿ ਖਰਚੇ ਹੀ ਇੰਨੇ ਕੁ ਵਧਾਏ ਪਏ ਆ ਇਹਨਾਂ ਨੇ, ਖਰਚੇ ਹੀ ਇੰਨੇ ਕੁ ਵਧਾਏ ਪਏ ਆ।
ਆਉਣ ਨੰਬਰ।
ਜਦੋਂ ਪਤਾ ਲੱਗਾ ਨਾ ਵੀ ਹੁਣ ਲੱਖ ਲੱਖ ਵਾਲੇ ਨਿਕਲ ਜਾਣੇ ਆ, ਉਦੋਂ ਭਾਜੜ ਪਈ ਔਰ ਕਿਹਾ ਵੀ ਉਹਦੇ ਮਗਰ ਨਾ ਲੱਗੋ।
ਹਾਂ,
ਹਾਂਜੀ
ਪਰ ਇਹ ਤੇ ਸਾਮਰੀ ਤਰ੍ਹਾਂ ਹੁਣ ਸਾਰੇ ਬਚਾਉਣਗੇ ਜਿੰਨੇ ਵੀ ਹੈਗੇ ਲੋਕ।
ਹਾਲੇਲੂਇਆ।
ਪਰ
ਪਾਸਟਰ ਜੀ, ਜਦੋਂ ਇਹ ਚਰਚ ਨੂੰ ਛੱਡ ਕੇ ਇਹਨਾਂ ਨੂੰ ਵੀ ਬੜਾ ਭੱਦਾ ਸ਼ਰਾਪ ਦਿੱਤਾ ਉਹਨਾਂ ਨੇ,
ਅੱਛਾ
ਹਾਂਜੀ।
ਦੱਸੋ ਕੀ ਕਿਹਾ ਸੀ?
ਜਦੋਂ ਉਹਨਾਂ ਨਾਲ ਫੋਨ ਤੇ ਗੱਲ ਹੋਈ, ਇੱਕ ਘੰਟਾ ਇਹਨਾਂ ਨਾਲ ਫੋਨ ਤੇ ਗੱਲ ਕੀਤੀ, ਕਹਿੰਦੇ ਤੇਰਾ ਮਨ ਤੇ ਚੰਗਾ, ਤੇਰੀ ਵਾਈਫ ਦਾ ਮਨ ਨਹੀਂ ਚੰਗਾ।
ਹੂੰ
ਅੱਛਾ, ਲੈ ਦੱਸੋ ਕੀ ਇਹਨੇ ਇਹਨੇ ਤੁਸੀਂ ਕਦੀ ਰੋਕਿਆ ਸੀ ਪੈਸੇ ਦੇਣ ਤੋਂ?
ਕਦੀ ਵੀ ਨਹੀਂ
ਕਈ ਵਾਰੀ ਇੱਕ ਅੱਧੀ ਵਾਰ ਰੋਕਿਆ ਨਾ ਤਾਂ ਹੀ ਹੈ,
ਨਹੀਂ ਰੋਕਿਆ।
ਜਾਣ ਤੋਂ ਰੋਕਿਆ ਸੀ ਇੱਕ ਵਾਰ।
ਜਾਣ ਤੋਂ ਰੋਕਿਆ ਕਿ ਹੋ ਸਕਦਾ ਤਾਂ ਨਾ ਮਨ ਚੰਗਾ ਹੋਵੇ ਵੀ ਇਹ
ਹਾਂਜੀ। ਹਾਂ, ਇਹ ਗੁਰਦਾਸਪੁਰ ਗਿਆ ਸੀ, ਮੈਂ ਇਕੱਲੀ ਘਰੇ ਸੀ ਤੇ ਮੈਂ ਕਿਹਾ ਵੀ ਰਾਤ ਨਹੀਂ ਸੀ ਰਹਿ ਸਕਦੇ, ਵੀ ਦਿਨ ਦਿਨ ਤੁਸੀਂ ਜਿੱਥੇ ਮਰਜ਼ੀ ਜਾਓ ਤੇ ਰਾਤ ਨਹੀਂ ਮੈਂ ਜਾਣ ਦੇਣਾ।
ਦੇਖੋ ਕਿੱਦਾਂ ਕੀ ਖਵਾਂਗੇ।
ਹਾਂਜੀ।
ਇੱਕ ਪਾਸਟਰ ਕਹਿਣ ਨੂੰ ਵੀ ਨਹੀਂ ਦਿਲ ਕਰਦਾ।
ਸੰਤ ਜੀ, ਇਹ ਪੂਰੀ ਲਿਸਟ ਆ ਬਣੀ ਹੋਈ, ਪੰਜਾਹ ਹਜ਼ਾਰ, ਸੋਲਾਂ ਹਜ਼ਾਰ, ਪੰਜਾਹ ਹਜ਼ਾਰ, ਯਾਨੀ ਕਿ ਪੰਜਾਹ ਹਜ਼ਾਰ ਪਹਿਲੀ ਵਾਰੀ ਬੀਜ ਬੋਇਆ, ਕਹਿੰਦੇ ਫੇਰ ਹੈ।
ਇੱਕ ਤੇਤੀ ਹਜ਼ਾਰ ਨਹੀਂ ਲਿਖਿਆ ਜੇ, ਇੱਕ ਤੇਤੀ ਹਜ਼ਾਰ ਨਹੀਂ ਲਿਖਿਆ ਜੇ।
ਅੱਛਾ, ਤੇ
ਅੱਛਾ, ਤੇਤੀ ਹਜ਼ਾਰ ਅਲੱਗ ਦਿੱਤਾ, ਪੰਜਾਹ ਪੰਜਾਹ ਸੋਲਾਂ ਪੰਜਾਹ।
ਹਾਂ ਹਾਂ, ਤੇ ਇੱਕ ਤੇਤੀ ਹਜ਼ਾਰ
ਫਿਰ ਤੁਹਾਨੂੰ ਰੋਕਿਆ ਕਿ ਤੁਸੀਂ ਮਹਾਂਅਭਿਸ਼ੇਕ 'ਚ ਚਲੇ ਗਏ ਆ, ਤੇਰੇ ਔਲਾਦ ਨਹੀਂ ਹੋਣੀ ਕਦੀ ਵੀ।
ਦੇਖੋ, ਇਹ ਮਹਾਅਭਿਸ਼ੇਕ 'ਚ ਕੋਈ ਧਾਗੇ ਤਵੀਤ ਵੰਡੇ ਜਾ ਰਹੇ ਹੈ? ਤੁਸੀਂ ਇਕੱਲੇ ਯਿਸੂ ਪ੍ਰਭੂ ਨੂੰ ਫੜ ਕੇ ਬੈਠੇ ਆ ਔਰ ਵੇਚਣ ਡਏ ਆ ਸ਼ਰੇਆਮ। ਪਤਾ ਨਹੀਂ ਕਿੰਨੇ ਲੋਕ ਹੋਣੇ ਆ ਕਹਿੰਦੇ ਮੈਂ ਰੱਬ ਦਾ ਕੰਮ ਕਰਦਾ, ਪਤਾ ਨਹੀਂ ਕਿਹੜੇ ਮੂੰਹ ਨਾਲ ਕਹਿ ਦਿੰਦੇ ਆ। ਕਿੰਨੇ ਲੋਕ ਨਹੀਂ ਆਏ ਹੋਣੇ ਜਿਨ੍ਹਾਂ ਕੋਲ ਪੈਸੇ ਨਹੀਂ ਹੋਣੇ, ਕਿੰਨੇ ਲੋਕ ਵਿਚਾਰੇ ਚਲੇ ਗਏ ਹੋਣੇ ਉੱਥੇ ਜਿਨ੍ਹਾਂ ਕੋਲ ਪੈਸਾ ਨਹੀਂ ਹੋਣਾ। ਉਹ ਦੁਬਾਰਾ ਕਦੇ ਆਉਣਗੇ ਚਰਚ? ਕਿਤੇ ਨਹੀਂ ਜਾਣਾ ਉਹਨਾਂ ਨੇ। ਉਹਨਾਂ ਨੂੰ ਪਤਾ, ਉਹਨਾਂ ਕਹਿਣਾ ਨਹੀਂ, ਸੇਮ ਬਾਬੇ ਵਾਲਾ ਹਾਲ ਹੈ, ਉੱਥੇ ਵੀ ਪੈਸੇ ਦੇਣੇ ਪੈਂਦੇ ਆ ਫਾਂਡਾ ਕਰਾਉਣ ਲਈ ਤੇ ਇੱਥੇ ਵੀ ਪੈਸੇ ਦਿਓ, ਤੇ ਅਗਲੇ ਉੱਧਰ ਹੀ ਜਾਂਦੇ ਹੋਣੇ ਆ, ਤੇ ਉਹਦਾ ਖਮਿਆਜਾ ਕਿਹਨੇ ਭੁਗਤਣਾ? ਇਸੇ ਲਈ ਪਰਮੇਸ਼ਰ ਨੇ ਮਹਾਅਭਿਸ਼ੇਕ ਭੇਜਿਆ। ਔਰ ਜਦੋਂ ਤੁਸੀਂ ਆਏ ਆ ਮਹਾਅਭਿਸ਼ੇਕ 'ਚ, ਤੁਹਾਨੂੰ ਸੰਤ ਦਰਸ਼ਨ ਪਾਲ ਜੀ ਲੈ ਕੇ ਆਏ ਆ?
ਹਾਂਜੀ। ਹਾਂਜੀ।
ਨਹੀਂ, ਸਿਸਟਰ ਰੋਜੀ ਲੈ ਕੇ।
ਅੱਛਾ, ਸਿਸਟਰ ਰੋਜ਼ੀ ਲੈ ਕੇ ਆਏ।
ਹਾਂਜੀ।
ਤੇ ਜਦੋਂ ਮਿਲੇ ਸੰਤਾਂ ਨੂੰ ਫਿਰ ਕੀ ਕਿਹਾ ਸੰਤਾਂ ਨੇ ਔਰ ਅੱਜ ਕੀ ਕੰਡੀਸ਼ਨ ਹੈ?
ਅੱਜ ਮੇਰੀ ਬਹੁਤ ਵਧੀਆ ਕੰਡੀਸ਼ਨ ਹੈ, ਬਿਲਕੁਲ ਬਲੀਡਿੰਗ ਮੇਰੀ ਨਾਰਮਲ ਆ।
ਅੱਜ
ਪਾਪਾ ਨੇ ਬਰਕਤ ਵੀ ਦੇ ਦਿੱਤੀ ਸਾਨੂੰ, ਪ੍ਰੇ ਕਰਤੀ ਆ।
ਇਹ ਨਾ ਮੰਨਦੇ ਨਹੀਂ ਸੀ, ਆਉਣ
ਸੁਣੋ,
ਹਾਂ।
ਆਉਣ ਲਈ ਨਹੀਂ ਸੀ ਮੰਨਦੇ।
ਹਾਂ,
ਇਹਨਾਂ ਦੀ ਮਿਸਿਸ ਨੂੰ ਪੂਰਾ ਪੂਰਾ ਫੇਥ ਹੋ ਗਿਆ ਸੀ ਕਿ ਆਉਣਾ, ਇਹ ਨਹੀਂ ਸੀ ਮੰਨਦੇ।
ਅੱਛਾ
ਔਰ ਮੈਂ ਸੰਤ ਜੀ ਨੂੰ ਫੋਟੋ ਪਾਈ, ਮੈਂ ਕਿਹਾ ਪਾਪਾ ਜੀ ਇਹਨਾਂ ਦੀ ਮਿਸਿਸ ਮੰਨਦੇ ਆ, ਇਹ ਨਹੀਂ ਮੰਨਦੇ। ਪਾਪਾ ਨੇ ਰਾਤ ਪ੍ਰੇਅਰ ਕੀਤੀ, ਵੀਰਵਾਰ ਇਹਨਾਂ ਦਾ ਫੋਨ ਆ ਗਿਆ ਕਿ ਚਲੋ ਲੈ ਕੇ ਚਲੋ ਸਾਨੂੰ।
ਅੱਛਾ। ਤੇ ਜਿਹੜੀ ਬਲੀਡਿੰਗ ਕਿੰਨੇ ਟਾਈਮ ਤੋਂ ਹੁੰਦੀ ਸੀ ਲਗਾਤਾਰ?
ਬਲੀਡਿੰਗ ਤੇ ਉਸ ਤਰ੍ਹਾਂ ਵੀ ਮਸੀਹ ਤੋਂ ਪਹਿਲਾਂ ਹੀ ਆਉਣ ਤੋਂ ਸਤਾਰਾਂ ਤੋਂ ਹੀ ਸਟਾਰਟ ਹੋਈ।
ਸਤਾਰਾਂ। ਅੱਛਾ, ਤੇ ਲਗਾ ਅੱਛਾ
ਅਠਾਰਾਂ ਚ ਅਸੀਂ ਆਏ ਆ ਖਾਂਬਰਾ ਚਰਚ ਸਟਾਰਟ। ਹਾਂਜੀ। ਉੱਥੇ ਜਾ ਕੇ ਤਾਂ ਥੋੜੀ ਜਿਹੀ ਰੋ ਇੱਥੇ ਅਠਾਰਾਂ 'ਚ ਥੋੜੀ ਰੁਕੀ, ਮੁੜ ਕੇ ਉੱਨੀ ਵੀਹ ਚ ਜਦੋਂ ਅਸੀਂ ਉੱਥੇ ਜਾਂਦੇ ਵੀ ਉਦੋਂ ਬਿਲਕੁਲ ਨਹੀਂ ਰੁਕੀ।
ਲਗਾਤਾਰ ਹੁੰਦੀ ਰਹੀ।
ਹਾਂ, ਤੇ ਸਾਡੇ
ਤੇ ਬੇਬੀ ਕਿੰਨੇ ਚਿਰ ਤੋਂ ਨਹੀਂ ਆ?
ਹੁਣ ਤਾਂ ਵੀ ਵੀਹਵਾਂ ਸਾਲ ਲੱਗ ਗਿਆ, ਉਸ ਤਰ੍ਹਾਂ ਉੱਥੇ ਸੋਲਾਂ ਸਾਲ ਹੀ ਜਦੋਂ ਅਸੀਂ ਗਏ ਹਾਂ।
ਵੀਹ ਸਾਲ ਹੋ ਗਏ।
ਹਾਂਜੀ, ਹੁਣ ਵੀ।
ਉੱਥੇ ਜਦੋਂ ਗਿਆ ਉਦੋਂ ਸੋਲਾਂ ਸਾਲ ਸੀ, ਤੇ ਫਿਰ ਹੋਇਆ ਨਹੀਂ ਬੇਬੀ, ਨਾ ਬਲੀਡਿੰਗ 'ਚ ਕੋਈ ਫਰਕ ਪਿਆ, ਲੁੱਟੇ ਪੁੱਟੇ ਗਏ ਉਦਾਂ।
ਹਾਂਜੀ। ਨਾ, ਕੋਈ ਨਹੀਂ ਪਿਆ।
ਹਾਂਜੀ,
ਰੁਕਣ ਵਾਸਤੇ ਵੀ ਕਿਹਾ ਸੀ, ਰੁਕੇ ਵੀ ਰੋਜ਼ ਵੀ ਤਿੰਨ ਸੌ ਰੁਪਇਆ ਸਾਡੇ ਕੋਲ ਰੋਟੀ ਦਾ ਵੀ ਲੈਂਦੇ, ਰੋਜ਼ ਰੁਕੇ ਆ।
ਤਿੰਨ ਸੌ ਰੋਟੀ ਦਾ?
ਹਾਂਜੀ।
ਲੈ ਆਓ ਮੇਰੇ ਰੱਬਾ, ਕਿਹੜੀ ਕਿਹੜੀ ਗੱਲ ਦਾ ਸਫਾਈ ਦਿਓਗੇ
ਪਾਸਟਰ ਜੀ ਉਹ ਕੰਪਲਸਰੀ ਸੀ, ਭਾਵੇਂ ਕੋਈ ਖਾਵੇ ਭਾਵੇਂ ਕੋਈ ਨਾ ਖਾਵੇ, ਉਹ ਪੈਸੇ ਦੇਣੇ ਹੀ ਦੇਣੇ।
ਵੀ ਤੁਸੀਂ ਜਦੋਂ ਚਲੇ ਗਏ ਆ, ਤੁਸੀਂ ਤਿੰਨ ਸੌ ਰੋਟੀ ਦਾ ਇੱਕ ਦਿਨ ਦਾ,
ਇੱਕ ਦਿਨ ਦਾ, ਇੱਕ
ਹਾਂਜੀ, ਦੋਵਾਂ ਦਾ।
ਦੋ ਜਾਣਿਆਂ ਦਾ ਤਿੰਨ
ਆ ਦੋ ਜਣਿਆਂ ਦਾ
ਟਾਈਮ ਦਾ, ਇੱਕ ਟਾਈਮ ਦਾ।
ਹਾਂਜੀ।
ਇੱਕ ਟਾਈਮ ਦਾ
ਹਾਂਜੀ,
ਹਾਂਜੀ।
ਕੀ ਬਣਦਾ ਸੀ ਇਹੋ ਜਿਹਾ ਕੋਈ?
ਦਾਲ ਫੁਲਕਾ।
ਕੰਪਲਸਰੀ ਆ ਉਹ ਖਾਣਾ, ਤੁਸੀਂ ਖਾਣੀ ਆ ਨਹੀਂ ਖਾਣੀ, ਪੈਸੇ ਦੇਣੇ ਹੀ ਦੇਣੇ ਆ। ਤੇ ਜੇ ਤੁਸੀਂ ਚਲੋ ਰੋਟੀ ਤੁਹਾਡੇ ਕੋਲ ਹੈਗੀ, ਤੁਹਾਡੇ ਕੋਲ ਸਬਜ਼ੀ ਨਹੀਂ ਹੈਗੀ, ਉਹਦੇ ਵੀ ਓਨੇ ਹੀ ਪੈਸੇ ਲੈਣੇ ਉਹਨਾਂ ਨੇ।
ਫਿਰ ਕਹਿੰਦੇ ਮੈਨੂੰ ਲੁਟੇਰਾ ਕਹਾ ਹੈ। ਦੱਸੋ, ਲੁਟੇਰਾ ਨਾ ਕਹੀਏ ਤੇ ਹੋਰ ਕੀ ਕਹੀਏ? ਸੰਤ ਬਣਨਾ ਬਹੁਤ ਔਖਾ, ਇਸੇ ਲਈ ਨਹੀਂ ਪਰਮੇਸ਼ਵਰ ਨੇ ਬਣਾਇਆ। ਮਹਾਅਭਿਸ਼ੇਕ ਲੁਕੋ ਕੇ ਰੱਖਿਆ, ਅਗਰ ਮਿਲ ਜਾਂਦਾ ਤਾਂ ਫਿਰ ਤੇ ਇਹਨਾਂ ਨੇ ਲੱਖਾਂ 'ਚ ਕਰੋੜਾਂ 'ਚ ਵੇਚਣਾ ਸੀ। ਤਿੰਨ ਸੌ ਰੁਪਈਆ ਖਾਣੇ ਦਾ ਵੀ ਲਿਆ ਜਾਂਦਾ ਸੀ
ਹਾਂਜੀ, ਸਾਨੂੰ ਆਂਦੇ ਨਾ ਰੁਕੋ ਫੇਰ ਇਹ ਫ੍ਰੀ ਹੋਊਗੀ।
ਗੱਦਿਆਂ ਦੇ ਪੰਜਾਹ ਰੁਪਈਏ, ਇਹ ਵੀ ਲਿਖੇ ਹੋਏ ਸੀ ਨਾ,
ਤਾਂ ਅਸੀਂ ਰੁਕੇ ਫਿਰ ਦੋਵੇਂ ਜੀ,
ਹੈ।
ਪੰਜਾਹ ਰੁਪਏ।
ਫਿਰ ਰੁਕੋ ਤੇ ਫੇਰ ਇਹ ਠੀਕ ਹੋਊਗੀ ਇੱਥੇ।
ਵੀ ਫਿਰ ਰੁਕੇ ਵੀ ਆ ਤੁਸੀਂ
ਹਾਂ। ਹਾਂ, ਇੱਕ ਹਫ਼ਤਾ ਹੀ ਰੁਕੇ।
ਇੱਕ ਹਫ਼ਤਾ ਰੁਕੇ ਆ।
ਹਾਂ, ਨਹੀਂ
ਤਾਂ ਵੀ ਨਹੀਂ ਫਰਕ ਪਿਆ।
ਨਹੀਂ ਪਿਆ ਜੀ।
ਪਿਆ।
ਪਰ ਜਦੋਂ ਹੁਣ ਮਹਾਸਾਮਰਥ ਚ ਆਏ ਆ, ਹੁਣ ਬਲੀਡਿੰਗ ਵੀ ਰੋਕੀ ਹੈ
ਹਾਂਜੀ।
ਹਾਂਜੀ, ਬਿਲਕੁਲ।
ਤੇ ਫਿਰ
ਜਦੋਂ ਮੈਂ ਉੱਥੋਂ ਜਾਂਦੀ ਨਹੀਂ ਸੰਗਤ ਕਰਕੇ, ਮੈਂ ਜਾਂਦੀ ਨਹੀਂ ਵੀ ਮੈਂ ਨਾ ਰੋਟੀ ਇਹਨਾਂ ਨੂੰ ਰਾਹ 'ਚ ਕਹਿੰਦੀ ਨਹੀਂ, ਮੈਂ ਨਾ ਰੋਟੀ ਪਕਾਉਣੀ, ਮੈਂ ਨਹਾ ਕੇ ਮੈਂ ਆਖਣਾ ਏਸੀ ਛੱਡ ਦੋ, ਮੈਂ ਲੰਮੇ ਪੈਣਾ, ਰੋਟੀ ਨਹੀਂ ਬਣਾਉਣੀ, ਇੰਨੇ 'ਚ ਮੇਰੀ ਹਿੰਮਤ ਨਹੀਂ ਹੁੰਦੀ ਰੋਟੀ ਬਣਾਉਣ ਦੀ।
ਬਹੁਤ ਬੁਰਾ ਹਾਲ ਸੀ।
ਬਹੁਤ ਬੁਰਾ ਹਾਲ ਸੀਗਾ।
ਹਾਂਜੀ, ਬਹੁਤ ਜ਼ਿਆਦਾ।
ਹਾਂ, ਇਹ ਆ ਭਾਂਡੇ ਮਾਂਜ।
ਪਰ ਅੱਜ ਹੁਣ,
ਅੱਜ ਬਿਲਕੁਲ ਠੀਕ ਹੈ ਜੀ।
ਹੁਣ ਮੈਂ ਸਾਰਾ ਕੰਮ ਕਰਦੀ, ਪੋਚੇ ਤੱਕ ਪੋਚਿਆਂ ਤੱਕ ਲਾਉਣੀ ਹੁਣ ਮੈਂ।
ਅੱਜ ਹਾਲ ਹੁਣ ਪੋਚਿਆਂ ਤੱਕ ਲਾਉਂਦੇ ਆ।
ਹਾਂਜੀ।
ਹਾਂਜੀ।
ਜਿਨ੍ਹਾਂ ਨੇ ਵੀਹ ਸਾਲ, ਜਿੱਦਾਂ ਤੁਹਾਡੇ ਬੇਬੀ ਨਹੀਂ ਹੋਇਆ ਹੁਣ,
ਹੁਣ ਹੋਰ ਪਲੀਜ਼।
ਹੁਣ ਸੰਤਾਂ ਨੇ ਵਰਲਡ ਦੇਤੇ ਆ ਜੀ।
ਬਲੇਸਿੰਗ ਦਿੱਤੀ ਸੰਤ ਜੀ ਨੇ ਹੁਣ।
ਹਾਂਜੀ ਹਾਂਜੀ।
ਆਹਾ ਹਾ, ਬਸ ਕੱਪੜੇ ਲੈ ਲਓ ਨਿਆਣੇ ਦੇ।
ਜੈ ਸਾਮੀ, I receive, I ਜੈ ਸਾਮੀ।
ਸੰਤਾਂ ਦਾ ਬੋਲਿਆ ਗਿਆ ਸ਼ਬਦ ਲੋਹੇ ਤੇ ਲਕੀਰ ਹੈ, ਪਰਮੇਸ਼ਰ ਨੇ ਅੱਜ ਤੱਕ ਡਿੱਗਣ ਨਹੀਂ ਦਿੱਤਾ।
ਯੈਸ
ਔਰ ਜੇ ਸੰਤਾਂ ਦੇ ਬੋਲੇ ਸ਼ਬਦਾਂ ਨਾਲ ਮਖੂ ਦੇ ਪਰਿਵਾਰਾਂ 'ਚ, ਜਿੱਦਾਂ ਮੈਂ ਉਹਨਾਂ ਨੂੰ ਪੁੱਛਿਆ ਫਾਦਰ ਸਾਹਿਬ ਨੂੰ ਕਿ ਬੇਬੀ ਦੇ ਲਈ ਪ੍ਰੇਅਰ ਕੀ ਕਰਨੀ ਹੈ ਜੀ, ਉਹ ਕਹਿੰਦੇ ਬੱਚੇ ਤੇ ਤੇਰੀ ਜੇਬ 'ਚ ਆ।
ਯੈਸ
ਤੇ ਪਤਾ ਨਹੀਂ ਕਿੰਨੇ ਸ- ਮਤਲਬ ਸੱਤ ਸੌ ਪਰਿਵਾਰ ਹੋਣਾ ਜਿਨ੍ਹਾਂ ਨੇ ਬੇਬੀ ਮਖੂ ਭਵਨ ਦੇ ਅੰਦਰ ਹੀ ਗ੍ਰਹਿਣ ਕਰ ਲਿਆ, ਤੇ ਸੰਤਾਂ ਨੇ ਤੁਹਾਨੂੰ ਸ਼ਬਦ ਦਿੱਤਾ, ਇਹਦਾ ਮਤਲਬ ਡਨ ਹੋ ਗਿਆ ਸਾਰਾ ਕੁਝ।
ਯੈਸ। ਹਾਂਜੀ। ਜੈ ਸਾਮੀ, I receive.
ਸੰਤ ਜੀ, ਇਹ ਗੱਲ ਸੱਚ ਆ। ਸੰਤਾਂ ਨੇ ਜਦੋਂ ਇੰਪਾਰਟੇਸ਼ਨ ਕੀਤੀ, ਉਹਨਾਂ ਨੇ ਕਿਹਾ ਆ ਕਿ ਤੁਸੀਂ ਜੋ ਬੋਲੋਗੇ ਲੋਕਾਂ ਦੇ ਜੀਵਨ ਦੇ ਅੰਦਰ ਹੋਏਗਾ। ਮੇਰੀ ਖੁਦ ਦੀ ਚਰਚ ਦੇ ਅੰਦਰ ਬੇਟੀ ਜਿਹੜੀ ਨਿਰਾਸ਼ ਹੋ ਚੁੱਕੀ, ਟੁੱਟ ਚੁੱਕੀ ਪਰਮੇਸ਼ਰ ਤੋਂ ਕਿ ਨਹੀਂ ਮੇਰੇ ਔਲਾਦ ਨਹੀਂ ਹੋ ਸਕਦੀ, ਚਾਰ ਸਾਲ ਹੋ ਗਏ ਮੈਰਿਜ ਨੂੰ, ਅੰਦਰ ਉਹਦੇ ਯੂਟਰਸ ਦੇ ਅੰਦਰ ਰਸੌਲੀਆਂ। ਜਿੱਦਾਂ ਹੀ ਪ੍ਰੇਅਰ ਕੀਤੀ ਪ੍ਰਭੂ ਦੀ ਦਾਸੀ ਨੇ, ਰਸੌਲੀਆਂ ਗਾਇਬ ਤੇ ਪਰਸੋਂ ਬੇਬੀ ਬਲੇਸਿੰਗ ਵੀ ਹੋ ਗਈ।
ਤੇ ਤੁਸੀਂ ਕੀ ਕਹੋਗੇ ਫਿਰ, ਤੁਹਾਨੂੰ ਕੀ ਫਰਕ ਲੱਗਦਾ? ਗੂੜਤਾ ਦੇ ਨਾਲ ਤੁਸੀਂ ਉੱਥੇ ਵੀ ਰਹੇ ਆ, ਗੂੜਤਾ ਦੇ ਨਾਲ ਤੁਸੀਂ ਫਾਦਰ ਸਾਹਿਬ ਨਾਲ ਵੀ ਆ, ਕੀ ਫਰਕ ਲੱਗਦਾ ਤੁਹਾਨੂੰ?
ਹਾਂਜੀ ਹਾਂਜੀ। ਸਾਨੂੰ ਬਹੁਤ ਜ਼ਿਆਦਾ ਫਰਕ ਲੱਗਦਾ
ਸਾਨੂੰ ਬਹੁਤ ਜ਼ਿਆਦਾ ਫਰਕ ਲੱਗਦਾ ਜੀ।
ਇਹ ਸੰਤ ਹੁਣ ਜਿੱਦਾਂ ਆਪਾਂ ਕਹੀਏ ਵੀ
ਵੀ ਇੰਨਾ ਕੁ ਫਰਕ ਲੱਗਦਾ, ਕੋਈ ਹਰ ਕੋਈ ਸ਼ਬਦ ਨਹੀਂ ਹੈਗੇ ਕਹਿਣ ਨੂੰ।
ਓਹੋ ਗੱਲ ਹੀ ਖਤਮ ਹੋ ਗਈ, ਕਹਿੰਦੇ ਸ਼ਬਦ ਹੀ ਨਹੀਂ ਹੈਗੇ ਕਿ ਇਹ ਦੱਸ ਸਕੀਏ ਕਿ ਕਿੰਨਾ ਵਧੀਆ ਲੱਗ ਰਿਹਾ। ਔਰ ਪਰਮੇਸ਼ਵਰ ਦੇ ਦਾਸ ਜਿਹੜੇ ਸਾਨੂੰ ਪਰਮੇਸ਼ਵਰ ਨੇ ਦਿੱਤੇ ਹੈ, ਉਹਨਾਂ ਦਾ ਪ੍ਰੇਮ, ਉਹਨਾਂ ਦੀ ਸਿੱਖਿਆ, ਕਿਉਂਕਿ ਉਹਨਾਂ ਦੀ ਸਿੱਖਿਆ ਆਪਣੀ ਨਹੀਂ ਹੈ, ਬਾ- ਬਾਹਰੋਂ ਨਹੀਂ ਹੈ ਕਿ ਜਿੱਦਾਂ ਦਾ ਹੁਣ ਮੌਕਾ ਲਗਾ ਤੇ ਦਾਅ ਲਾ ਲਓ, ਉਦਾਂ ਦੇ ਨਹੀਂ ਉਹ। ਉਹ ਜਿਹੜਾ ਮਰਜ਼ੀ ਹੋਵੇ, ਕੋਈ ਵੀ ਹੈ, ਉਹਨੂੰ ਅਸਲ ਸਚਾਈ, ਅਸਲ ਵਚਨ ਦੱਸਣਾ ਤਾਂ ਕਿ ਉਹਦੀ ਜ਼ਿੰਦਗੀ ਆਪ ਬਚੇ ਤੇ ਅੱਗੇ ਲੋਕਾਂ ਨੂੰ ਬਚਾਵੇ।
ਮੇਰੀ ਇੰਨੀ ਕੁ
ਅੱਜ ਇਸੇ ਲਈ ਇਹ ਪਰਿਵਾਰ ਅੱਜ ਮਹਾਸਾਮਰਥ ਦੇ ਅੰਦਰ ਇਹ ਆਪਣੇ ਆਪ ਹੀ ਆਪਣੀਆਂ ਗਵਾਹੀਆਂ ਦੇਣ ਆਏ ਆ। ਹਾਂਜੀ।